ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਓ ਜੱਗੇ ਨੇ ਕੌਡੀ ਪਾਤੀ ਓਏ।
ਧੰਨਵਾਦ ਸਾਹਮਣੇ ਜੱਗਾ, ਹਾਂ ਚਿੱਟੀ ਵਾਲਾ।
ਓਏ ਜੱਗੇ ਨੇ, ਹੈਲੋ, ਜੱਗੇ ਨੇ ਕੌਡੀ। ਓ ਫੌਜੀਆ ਜੱਗਾ ਆ ਗਿਆ ਓਏ। ਜੱਗਾ ਹੁਣ ਜੱਫਾ ਲਾਉਣ ਨਹੀਂ ਆਇਆ ਓਏ। ਖੋਸੇ ਕੋਟਰੇ ਵਾਲੇ ਅਮਰੀਕ ਜੱਗਾ ਕੇ ਭੱਜਣ ਹੈ। ਆ ਇਹ ਆ ਇਹ ਆ ਇਹ ਆ, ਇੱਥੇ ਰੱਖ, ਇੱਥੇ ਰੱਖ, ਖੇਡ ਕਹਾਣੀ ਸਵਰਨਿਆ।
ਜੇ ਚਿੱਟੀ ਵਾਲੇ ਜੱਗੇ ਦੀ ਕਬੱਡੀ ਵਧੀਆ ਲੱਗੀ ਕਿ ਤਾੜੀ ਮਾਰ ਕੇ ਦੱਸੋ ਜਰਾ ਭਰਾ ਵੜ ਕੇ। ਮੈਚ ਬਹੁਤ ਸਿਰੇ ਦਾ ਹੈ। ਮੈਂ ਚੜਿਆ ਪਿਆ, ਚਿੱਟੀ ਵਾਲੇ ਜੱਗੇ ਨੂੰ ਕਬੱਡੀਆਂ ਪਾਉਣੀਆਂ ਪੈ ਗਈਆਂ। ਅੱਜ ਕੁਝ ਵੀ ਹੋ ਸਕਦਾ ਹੈ। ਆਹ ਖੋਸੇ ਗੁੱਡਲੇ ਵਾਲਿਆ, ਅੱਜ ਸਿਰਾ, ਅੱਜ ਐਂਡ, ਅੱਜ ਕਮਾਲ। ਪਹਿਲਾ ਰੇਡ, ਹੁਣ ਜੱਫਾ, ਪਹਿਲਾ ਰੇਡ, ਹੁਣ ਜੱਫਾ, ਪਹਿਲਾ ਕਬੱਡੀ, ਹੁਣ ਜੱਫਾ।
ਇਹ ਇੱਥੇ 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 ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਖਿੱਚ, ਆ ਜੱਫਾ ਚੱਕ ਓਏ, ਆ ਜੱਫਾ ਚੱਕ ਓਏ। ਆਓ ਐਕਸ਼ਨ ਜੱਗੇ ਦਾ। ਚਾਰਲੀ ਸਾਹਿਬ ਲੁੱਟ ਲਈ ਅੱਜ ਦੁਨੀਆ ਲੁੱਟ ਲਈ, ਖੇਡ ਕਹਾਣੀ।
ਲਵੀ ਜੱਗਾ ਕਿਵੇਂ ਲੱਗਿਆ ਆਲਰਾਊਂਡਰ?
ਹਾਂਜੀ, ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।